ਇਹਦੀ ਅਲਸਫਾਈ ਇਹ ਮਾਰੀ ਰਹੀ ਜਿਹੋ ਪਾੜ ਰਹੀ ਹੈ ਜੀ ਸਰ ਜੀ ਬਰੋਲ ਸਟਰੀਟ ਦੀ ਪੋਜੀਸ਼ਨ ਇਹ ਹੈ ਕਿ ਅਸੀਂ 132 ਲੱਖ ਐਮਟੀ ਦੀ ਕਣਕ ਮੰਡੀਆਂ ਚਾਣ ਦੀ ਆਸ ਕਰ ਰਹੇ ਹਾਂ ਕੱਲ ਸ਼ਾਮ ਤੱਕ ਉਸ ਤੋਂ ਅੱਧੇ ਕਣਕ ਮਗਾਜ਼ਰੀਆਂ ਮੰਡੀਆਂ ਚ 66 ਲੱਖ ਐਮਟੀ ਆ ਚੁੱਕੀ ਹੈ ਤੇ ਮੈਨੂੰ ਇਹ ਦੱਸ ਦਿਓ ਕਿਸ਼ੀ ਹੁੰਦੀ ਹੈ ਕਿ ਉਸ ਚ 95 ਲੱਖ ਐਮਟੀ 95 ਪ੍ਰਤੀਸ਼ਤ ਰਫਲੀ 40 ਲੱਖ ਐਮਟੀ ਦੀ ਖਰੀਦ ਵੀ ਅਸੀਂ ਕਰ ਚੁੱਕੇ ਹਾਂ ਤੇ ਇਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਇਹ ਹੈ ਕਿ ਅਸੀਂ ਇਹ ਯਕੀਨੀ ਬਣਾ ਰਹੇ ਹਾਂ ਕਿ ਜਿਹੜਾ ਵੀ ਕਿਸਾਨ ਮੰਡੀ ਦੇ ਵਿੱਚ ਫਸਲ ਲੈ ਕੇ ਆਂਦਾ ਹੈ ਉਹਦੀ 48 ਘੰਟੇ ਦੇ ਅੰਦਰ ਅੰਦਰ ਪੇਮੈਂਟ ਹੋ ਜਾਏ ਰਫਲੀ 900 ਕਰੋੜ ਦੀ ਪੇਮੈਂਟ ਡਿਊ ਸੀਗੀ ਉਹਦੇ ਮੁਕਾਬਲੇ ਉਹ 2000 ਕਰੋੜ ਰੁਪਏ ਵਾਧੂ ਪੇਮੈਂਟ ਅਸੀਂ ਕਰ ਚੁੱਕੇ ਆ ਯਾਨੀ ਕਿ ਕਈ ਕਿਸਾਨਾਂ ਨੂੰ ਤਾਂ 48 ਘਟੇ ਤੋਂ ਪਹਿਲਾਂ ਦੀ ਵੀ ਅਸੀਂ ਅਦਾਇਗੀ ਕਰਤੀ ਹੈ ਇੱਥੇ ਤੁਹਾਡੇ ਨਾਲ ਮੈਂ ਮੰਡੀ ਦੇ ਵਿੱਚ ਵੀ ਜ਼ਿੰਮੇਦਾਰਾਂ ਤੋਂ ਪੁੱਛਿਆ ਜਿਨ੍ਹਾਂ ਦੀ ਅੱਜ ਸਵੇਰੇ 7-8 ਵਜੇ ਫਸਲ ਲਿਆਂਦੀ ਹੈ ਉਹਨਾਂ ਦੀ ਵੀ ਇਸ ਵੇਲੇ 1:30 ਵਜੇ ਬੋਲੀ ਹੋ ਗਈ ਹੈ ਤੇ ਆਪਾਂ ਹੱਥ ਮਾਰ ਕੇ ਪੁੱਛਿਆ ਕੋਈ ਵੀ ਕਿਸਾਨ ਆਇਆ ਜਾਂ ਨਹੀਂ ਸੀ ਜਿਹੜਾ ਕੱਲ ਫਸਲ ਲਿਆ ਹੋਈ ਜਾਂ ਪਰਸੋ ਫਸਲ ਲਿਆ ਹੋਇਆ ਯਾਨੀ ਕਿ ਕੱਲ ਦੇ ਜਿੰਨੇ ਵੀ ਕਿਸਾਨ ਸੀ ਸਾਰਿਆਂ ਦੀ ਫਸਲ ਤੁਲਗੀ ਹੈ ਖਰੀਦੀ ਗਈ ਹੈ ਤੁਲਗੀ ਹੈ ਤੇ ਕਿਸਾਨ فارغ ਹੋ ਗਿਆ ਉਹਨੂੰ ਘਰ ਜਾਏਗਾ ਉੱਥੇ ਉਹਦੇ ਜਦ ਪੇਮੈਂਟ ਪਹੇਗੀ 48 ਘੰਟੇ ਦੇ ਅੰਦਰ ਅੰਦਰ ਉਹਨੂੰ ਮੈਸੇਜ ਆ ਜਾਏਗਾ ਤੋਂ ਅਸੀਂ ਯਕੀਨੀ ਬਣਾ ਰਹੇ ਹਾਂ ਸਾਰੇ ਰਾਜ ਦੇ ਡੀਸੀਜ਼ ਔਨ देयर ਟੂਜ਼ ਨੇ ਕਿ ਕਿਸੇ ਵੀ ਤਰ੍ਹਾਂ ਦੀ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਏ ਜਿਸ ਤਰ੍ਹਾਂ ਇਸੇ ਵੀਕ ਨੂੰ ਕਿ ਮੰਨਿਆ ਜਾ ਰਿਹਾ ਕਿ ਇਸ ਵਾਰ ਕੋਈ ਕ੍ਰੌਪ ਦਾ ਗਲਤ ਟਾਊਨ ਦੀ ਸੁਭਾਵਨਾ ਉਸ ਨੂੰ ਲੈ ਕੇ ਕੀ ਰਿਹਾ ਹੈ ਆ ਇਸ ਵੇਲੇ ਇਸ ਸਾਲ ਤੁਸੀਂ ਜਾਣਦੇ ਹੋ ਕਿ بارشਾਂ ਹੋਣ ਕਰਕੇ ਸ਼ੁਰੂ ਦੇ ਵਿੱਚ ਕਣਕ ਦੀ ਮੰਡੀਆਂ ਦੇ ਵਿੱਚ آمد ਨਹੀਂ ਹੋਈ ਅਸੀਂ ਜਿਹੜਾ ਪਿਛਲਾ ਰਿਕਾਰਡ ਦੇਖਿਆ ਹੈ ਮਕਸਮ 7.5 ਤੋਂ 8 ਲੱਖ ਐਮਟੀ ਰਾਜ ਦੀ ਮੈਂ ਟੋਟਲ ਜੇ ਗੱਲ ਕਰਾਂ ਮੰਡੀਆਂ ਦੇ ਵਿੱਚ ਕਣਕ ਪੀਕ ਆਈ ਸੀ ਜਦ ਵੀ ਆਈ ਸੀ ਇਸ ਸਾਲੋਂ ਪੀਕ ਕਿਉਂਕਿ ਡਿਲੇ ਹੋ ਗਈ بارش ਕਰਕੇ ਫਾਰਮਰਜ਼ ਨੇ ਕਿਸਾਨਾਂ ਨੇ ਫਟਾਫਟ ਫਸਲ ਲਿਆਂਦੀ ਪਿਛਲੇ 3-4 ਦਿਨਾਂ 'ਚ 12.5 ਲੱਖ ਦੀ ਪੀਕ ਟੱਚ ਕੀਤੀ ਹੈ। ਅੱਟ ਜਿਵੇਂ ਮੈਂ ਪਹਿਲਾਂ ਕਿਹਾ ਕਿ ਹਟਿਆ ਕਿਸਾਨ ਦਾ ਮਤਲਬ ਤਾਂ ਉਹਦੀ ਫਸਲ ਦੀ ਸਾਫ ਸਫਾਈ ਤੇ ਖਰੀਦ ਤੇ ਉਹਦੀ ਤੁਲਾਈ ਤੱਕ ਹੈਗਾ। ਉਸ ਤੋਂ ਬਾਅਦ ਕਿਸਾਨ ਫਾਰਕ ਹੈ। ਉਸ ਤੋਂ ਬਾਅਦ ਸਾਡੀ ਪ੍ਰੋਕਿਊਰਮੈਂਟ ਏਜੰਸੀ ਤੇ ਆੜਤੀਆਂ ਦੀ ਜ਼ਿੰਮੇਵਾਰੀ ਹੈ। ਤੋਂ ਜਿੱਥੇ ਤੱਕ ਖਰੀਦ ਹੈ ਮੈਂ ਤੁਹਾਨੂੰ ਦੱਸਿਆ 99% ਅਸੀਂ ਖਰੀਦ ਕਰ ਰਹੇ ਹਾਂ, ਕਰ ਚੁੱਕੇ ਹਾਂ। ਜਿਹੜਾ ਮਾਲ ਆ ਰਿਹਾ ਹੈ ਸੇਮ ਡੇ ਕੋਸ਼ਿਸ਼ ਹੈ ਖਰੀਦ ਹੋ ਜਾਏ। ਜਿਹੜੀ ਪੇਮੈਂਟ ਹੈ ਉਹ 100% ਦੇ ਬਜਾਏ ਸਾਡੀ 115% ਚੱਲ ਰਹੀ ਹੈ ਲਿਫਟਿੰਗ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਲਿਫਟਿੰਗ ਦੀ ਪਿਛਲੇ ਸਾਲਾਂ ਦੀ ਪੀਕ ਸਾਢੇ 4 ਲੱਖ ਐਮਟੀ ਸੀ ਅਸੀਂ ਸਾਰੇ ਰਿਸੋਰਸਸ ਲਗਾ ਕੇ ਹਾਲਾਂਕਿ ਲੇਬਰ ਵਿਹਾਰ ਵਗੈਰਾ ਤੋਂ ਇਸ ਵੇਲੇ ਘਟ ਹੈ ਸਾਢੇ 5 ਲੱਖ ਕੱਲ ਲਿਫਟਿੰਗ ਅਚੀਵ ਕਰ ਲਈ ਹੈ ਸਾਡਾ ਟਾਰਗੇਟ ਹੈ ਅੱਜ ਕੱਲ ਚ ਉਹਨੂੰ ਸਾਢੇ 6 ਲੱਖ ਲੈ ਜਾਣਾ ਤਾਂ ਸਾਰੇ ਆਪਰੇਸ਼ਨ ਬਹੁਤ ਸੁਮੂਧਲੀ ਚੱਲ ਰਹੇ ਨੇ ਹਰ ਡੇਲੀ ਜਾਂ ਹਰ ਦੂਸਰੇ ਦਿਨ ਮੈਂ ਡਿਸੀਜਨਲ ਮਾਨੀਟਰ ਕਰ ਰਹੇ ਹਾਂ डीसीज ਆਪਣਾ ਸਾਰੀਆਂ ਏਜੰਸੀਆਂ ਨਾਲ ਮਾਨਿਟਰ ਕਰ ਰਹੇ ਨੇ ਮੰਡੀ ਮੰਡੀ ਦਾ ਦੌਰਾ ਕਰ ਰਹੇ ਨੇ ਸਾਰੇ ਅਫਸਰ ਕਿ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਏ ਇਹ ਰਫਲੀ 4 ਲੱਖ ਕੇ ਕਿਸਾਨਾਂ ਦੇ ਖਾਤੇ ਦੇ ਵਿੱਚ ਅੱਜ ਤੱਕ ਪੇਮੈਂਟ ਵੀ ਜਾ ਚੁੱਕੀ ਹੈ ਹਮਤਲ ਜਾਰੀ ਕਰਿਆ ਜਾ ਰਿਹਾ ਹੈ ਕੋਈ ਇਹ ਟਾਰਗੇਟ ਤੋਂ ਜ਼ਿਆਦਾ ਬਸਵਾਉ ਉਹ ਦੇਖ ਰਹੇ ਤੁਹਾਡੇ ਸਾਹਮਣੇ ਜੇ ਜ਼ਿੰਮੇਵਾਰਾਂ ਨਾਲ ਗੱਲ ਹੋਈ ਕੁਛ ਦਾ ਝਾੜ ਥੋੜਾ ਵਾਧਾ ਹੈ ਕਿਸੇ ਦਾ ਝਾੜ ਥੋੜਾ ਘਟਾ ਹੈ ਕ੍ਰੌਪ ਕਟਿੰਗ ਐਕਸਪੈਰੀਮੈਂਟ ਐਗਰੀਕਲਚਰ ਵਿਭਾਗ ਤੇ ਪੀਏਯੂ ਕਰ ਰਹੇ ਨੇ ਜਿੰਨੀ ਵੀ ਫਸਲ ਮੰਡੀਆਂ ਦੇ ਵਿੱਚ ਆਏਗੀ ਸਰਕਾਰ ਉਹਦਾ ਦਾਣਾ-ਦਾਣਾ ਚੱਕੇ ਥੈਂਕ ਯੂ ਥੈਂਕ ਯੂ ਸਰ ਅੱਜ ਮੰਡੀਆਂ ਦੇ ਵਿੱਚ ਅੱਜ ਮੰਡੀਆਂ ਚਾਣ ਦਾ ਪਰਪਸ ਇਹ ਹੈ ਕਿ ਇਸ ਵੇਲੇ ਪ੍ਰੋਕਿਊਰਮੈਂਟ ਜਿਹੜੀ ਕਣਕ ਦੀ ਆ ਉਹ ਚੱਲ ਰਹੀ ਹੈ ਤੇ ਇੱਥੇ ਮੇਰਾ ਆਣ ਦਾ ਪਰਪਸ ਹੈ ਇਹ ਦੇਖਣਾ ਕਿ ਪ੍ਰੋਕਿਊਰਮੈਂਟ ਠੀਕ ਚੱਲ ਰਹੀ ਹੈ ਕਿਸਾਨਾਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ ਓਵਰ ਆਲ ਸਟੇਟ ਦੀ ਪੋਜੀਸ਼ਨ ਇਹ ਹੈ ਕਿ ਅਸੀਂ 132 ਲੱਖ ਐਮਟੀ ਦੀ ਕਣਕ ਮੰਡੀਆਂ ਚਾਣ ਦੀ ਆਸ ਕਰ ਰਹੇ ਹਾਂ ਕੱਲ ਸ਼ਾਮ ਤੱਕ ਉਸ ਚੋਂ ਅੱਧੀ ਕਣਕ ਮਾ ਰਾਜ ਦੀਆਂ ਮੰਡੀਆਂ ਚ 66 ਲੱਖ ਐਮਟੀ ਆ ਚੁੱਕੀ ਹੈ ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਉਸ ਚੋਂ 91 ਲੱਖ ਐਮਟੀ 91 ਪ੍ਰਤੀਸ਼ਤ ਰਫਲੀ 61 ਲੱਖ ਐਮਟੀ ਦੀ ਖਰੀਦ ਵੀ ਅਸੀਂ ਕਰ ਚੁੱਕੇ ਹਾਂ ਤੇ ਇਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਇਹ ਹੈ ਕਿ ਅਸੀਂ ਇਹ ਯਕੀਨੀ ਬਣਾ ਰਹੇ ਹਾਂ ਕਿ ਜਿਹੜਾ ਵੀ ਕਿਸਾਨ ਮੰਡੀ ਦੇ ਵਿੱਚ ਫਸਲ ਲੈ ਕੇ ਆਂਦਾ ਹੈ ਉਹਦੀ 48 ਘੰਟੇ ਦੇ ਅੰਦਰ ਅੰਦਰ ਪੇਮੈਂਟ ਹੋ ਜਾਏ ਰਫਲੀ 900 ਕਰੋੜ ਦੀ ਪੇਮੈਂਟ ਡਿਊ ਸੀਗੀ ਉਹਦੇ ਮੁਕਾਬਲੇ ਉਹ 2000 ਕਰੋੜ ਰੁਪਇਆ ਵੱਧ ਦੀ ਪੇਮੈਂਟ ਸੀ ਕਰ ਚੁੱਕੇ ਆ ਯਾਨੀ ਕਿ ਕਈ ਕਿਸਾਨਾਂ ਨੂੰ ਤਾਂ 48 ਘਟੇ ਤੋਂ ਪਹਿਲਾਂ ਦੀ ਵੀ ਅਸੀਂ ਅਦਾਇਗੀ ਕਰਤੀ ਹੈ ਇੱਥੇ ਤੁਹਾਡੇ ਨਾਲ ਮੈਂ ਮੰਡੀ ਦੇ ਵਿੱਚ ਵੀ ਜ਼ਿੰਮੇਦਾਰਾਂ ਤੋਂ ਪੁੱਛਿਆ ਜਿਨ੍ਹਾਂ ਦੀ ਅੱਜ ਸਵੇਰੇ 7-8 ਵਜੇ ਫਸਲ ਲਿਆਂਦੀ ਹੈ ਉਹਨਾਂ ਦੀ ਵੀ ਇਸ ਵੇਲੇ 1:30 ਵਜੇ ਬੋਲੀ ਹੋ ਗਈ ਹੈ ਤੇ ਆਪਾਂ ਹਾਕ ਮਾਰ ਕੇ ਪੁੱਛਿਆ ਕੋਈ ਵੀ ਕਿਸਾਨ ਹੈ ਜਾਨੀ ਸੀ ਜਿਹੜਾ ਕੱਲ ਫਸਲ ਲਿਆ ਹੋਇਆ ਪਰਸੋ ਫਸਲ ਲਿਆ ਹੋਇਆ ਯਾਨੀ ਕਿ ਕੱਲ ਦੇ ਜਿੰਨੇ ਵੀ ਕਿਸਾਨ ਸੀ ਸਾਰਿਆਂ ਦੀ ਫਸਲ ਤੁਲਗੀ ਹੈ ਖਰੀਦੀ ਗਈ ਹੈ ਤੁਲਗੀ ਹੈ ਤੇ ਕਿਸਾਨ ਖਾਰਗ ਹੋ ਗਿਆ ਉਹ ਘਰ ਜਾਏਗਾ ਉੱਥੇ ਉਹਦੇ ਜਦ ਪੇਮੈਂਟ ਪਵੇਗੀ 48 ਘੰਟੇ ਦੇ ਅੰਦਰ ਅੰਦਰ ਉਹਨੂੰ ਮੈਸੇਜ ਆ ਜਾਏਗਾ ਤੋਂ ਅਸੀਂ ਯਕੀਨੀ ਬਣਾ ਰਹੇ ਹਾਂ ਸਾਰੇ ਰਾਜ ਦੇ ਡੀਸੀਜ਼ ਔਨ देयर ਟੂਰਸ ਨੇ ਕਿ ਕਿਸੇ ਵੀ ਤਰ੍ਹਾਂ ਦੀ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਏ ਜਿਸ ਤਰ੍ਹਾਂ ਇਸੇ ਵੀਕ ਨੂੰ ਪੀਕ ਤੇ ਮੈਨਣਾ ਜਾ ਰਿਹਾ ਕਿ ਇਸ ਵਾਰ ਕਿਹੜਾ ਇੱਕ ਹਫਤਾ ਗਲਾ ਟਾਊਨ ਦੀ ਇਸ ਭਾਵਨਾ ਉਸ ਨੂੰ ਲੈ ਕੇ ਰੇਨਮੈਂਟ ਨੇ ਆ ਇਸ ਵੇਲੇ ਇਸ ਸਾਲ ਤੁਸੀਂ ਜਾਣਦੇ ਹੋ ਕਿ بارشਾਂ ਹੋਣ ਕਰਕੇ ਸ਼ੁਰੂ ਦੇ ਵਿੱਚ ਕਣਕ ਦੀ ਮੰਡੀਆਂ ਦੇ ਵਿੱਚ آمد ਨਹੀਂ ਹੋਈ ਅਸੀਂ ਜਿਹੜਾ ਪਿਛਲਾ ਰਿਕਾਰਡ ਦੇਖਿਆ ਹੈ ਮੈਕਸਿਮਮ 7.5 ਤੋਂ 8 ਲੱਖ ਐਮਟੀ ਰਾਜ ਦੀ ਮੈਂ ਟੋਟਲ ਜੇ ਗੱਲ ਕਰਾਂ ਮੰਡੀਆਂ ਦੇ ਵਿੱਚ ਕਣਕ ਪੀਕ ਆਈ ਸੀ ਜਦ ਵੀ ਆਈ ਸੀ ਇਸ ਸਾਲ ਉਹ ਪੀਕ ਕਿਉਂਕਿ ਡਿਲੇ ਹੋ ਗਈ بارش ਕਰਕੇ ਫਾਰਮਰਜ਼ ਨੇ ਕਿਸਾਨਾਂ ਨੇ ਫਟਾਫਟ ਫਸਲ ਲਿਆਂਦੀ ਪਿਛਲੇ 3-4 ਦਿਨਾਂ ਸਾਢੇ 12 ਲੱਖ ਦੀ ਪੀਕ ਟੱਚ ਕੀਤੀ ਹੈ ਬਟ ਜਿਵੇਂ ਮੈਂ ਪਹਿਲਾਂ ਕਿਹਾ ਕਿ ਹਟਿਆ ਕਿਸਾਨ ਦਾ ਮਤਲਬ ਤਾਂ ਉਹਦੀ ਫਸਲ ਦੀ ਸਾਫ ਸਫਾਈ ਤੇ ਖਰੀਦ ਤੇ ਉਹਦੀ ਤੁਲਾਈ ਤੱਕ ਹੈਗਾ ਉਸ ਤੋਂ ਬਾਅਦ ਕਿਸਾਨ ਫਰਕ ਹੈ ਉਸ ਤੋਂ ਬਾਅਦ ਸਾਡੀ ਪ੍ਰੋਕਿਊਰਮੈਂਟ ਏਜੰਸੀ ਤੇ ਆੜਤੀਆਂ ਦੀ ਜ਼ਿੰਮੇਵਾਰੀ ਹੈ ਤੋਂ ਜਿੱਥੇ ਤੱਕ ਖਰੀਦ ਹੈ ਮੈਂ ਤੁਹਾਨੂੰ ਦੱਸਿਆ 99% ਅਸੀਂ ਖਰੀਦ ਕਰ ਰਹੇ ਹਾਂ ਕਰ ਚੁੱਕੀਆਂ ਜਿਹੜਾ ਮਾਲ ਆ ਰਿਹਾ ਸੇਮ ਡੇ ਕੋਸ਼ਿਸ਼ ਹੈ ਖਰੀਦ ਹੋ ਜਾਏ ਜਿਹੜੀ ਪੇਮੈਂਟ ਹੈ ਉਹ 100% ਦੇ ਬਜਾਇ ਸਾਡੀ 115% ਚੱਲ ਰਹੀ ਹੈ ਲਿਫਟਿੰਗ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਲਿਫਟਿੰਗ ਵੀ ਪਿਛਲੇ ਸਾਲਾਂ ਦੀ ਪੀਕ ਸਾਢੇ 4 ਲੱਖ ਐਮਟੀਸੀ ਅਸੀਂ ਸਾਰੇ ਰਿਸੋਰਸਸ ਲਗਾ ਕੇ ਹਾਲਾਂਕਿ ਲੇਬਰ ਬਿਹਾਰ ਵਗੈਰਾ ਤੋਂ ਇਸ ਵੇਲੇ ਘਟੇ ਹੈ ਸਾਢੇ 5 ਲੱਖ ਕੱਲ ਲਿਫਟਿੰਗ ਅਚੀਵ ਕਰ ਲਈ ਹੈ ਸਾਡਾ ਟਾਰਗੇਟ ਹੈ ਅੱਜ ਕੱਲ ਚ ਉਹਨੂੰ ਸਾਢੇ 6 ਲੱਖ ਲੈ ਜਾਵਾਂਗੇ ਤੋਂ ਸਾਰੇ ਆਪਰੇਸ਼ਨਸ ਬਹੁਤ ਸੁਮੂਦਲੀ ਚੱਲ ਰਹੇ ਨੇ ਹਰ ਡੇਲੀ ਜਾਂ ਹਰ ਦੂਸਰੇ ਦਿਨ ਮੈਂ ਡੀਸੀਜ਼ ਨਾਲ ਮਾਨੀਟਰ ਕਰ ਰਹੇ ਹਨ ਡੀਸੀਜ਼ ਆਪਣਾ ਸਾਰੀਆਂ ਏਜੰਸੀਆਂ ਨਾਲ ਮਾਨੀਟਰ ਕਰ ਰਹੇ ਨੇ ਮੰਡੀ ਮੰਡੀ ਦਾ ਦੌਰਾ ਕਰ ਰਹੇ ਨੇ ਸਾਰੇ ਅਫਸਰ ਤੋਂ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ ਰਫਲੀ 4 ਲੱਖ ਕੇ ਕਿਸਾਨਾਂ ਦੇ ਖਾਤੇ ਦੇ ਵਿੱਚ ਅੱਜ ਤੱਕ ਪੇਮੈਂਟ ਵੀ ਜਾ ਚੁੱਕੀ ਹੈ ਇਸ ਤਰ੍ਹਾਂ ਬੰਪਰ ਝਾੜ ਇਸ ਵਾਰ ਗਿਆ ਜਾ ਰਿਹਾ ਹੈ ਕੋਈ ਉਮੀਦ ਹੈ ਕਿ ਜਿਹੜਾ ਕਾਲਗਰ ਤੋਂ ਜ਼ਿਆਦਾ ਫਸਲ ਆ ਸਕਦੀ ਉਹ ਦੇਖ ਰਹੇ ਹਾਂ ਤੁਹਾਡੇ ਸਾਹਮਣੇ ਜਦ ਜ਼ਿੰਮੇਵਾਰਾਂ ਨਾਲ ਗੱਲ ਹੋਈ ਕੁਝ ਦਾ ਝਾੜ ਥੋੜਾ ਵਧਾ ਹੈ ਕਿਸੇ ਦਾ ਝਾੜ ਥੋੜਾ ਘਟ ਹੈ ਕ੍ਰੌਪ ਕਟਿੰਗ ਐਕਸਪੈਰੀਮੈਂਟ ਐਗਰੀਕਲਚਰ ਮਹਿਕਮਾ ਤੇ ਪੀਯੂ ਕਰ ਰਹੇ ਨੇ ਜਿੰਨੀ ਵੀ ਫਸਲ ਮੰਡੀਆਂ ਦੇ ਵਿੱਚ ਆਏਗੀ ਸਰਕਾਰ ਉਹਦਾ ਦਾਣਾ ਦਾਣਾ ਚੱਕੇਗੀ